ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ, ਜੰਗਲਾਤ ਮਹਿਕਮਾ।
ਕੀ ਨਾਮ ਆ ਭਾਈ?
ਹਾਂਜੀ।
ਕੀ ਨਾਮ ਤੁਹਾਡਾ ਭਾਈ?
ਪਰਮਜੀਤ ਕੌਰ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਮੋਹਰਾਣਾ ਜੀ।
ਹੂੰ
ਪਰਮਜੀਤ ਕੌਰ ਤੇ ਮੈਂ ਮੈਂਬਰ ਆ ਇੱਥੇ ਦੀ। ਤੇ
ਇਹ ਕੀ ਕੀ ਹੋਇਆ ਭਾਈ ਇੱਥੇ ਇਹ?
ਇੱਥੇ ਵੀਰ ਜੀ ਅਸੀਂ ਕੰਮ ਕਰ ਰਹੀਆਂ ਸੀ, ਨਰੇਗੇ ਦਾ ਕੰਮ ਸ਼ੁਰੂ ਹੋ ਰਿਹਾ ਸੀ।
ਹੂੰ
ਅਸੀਂ ਉਧਰੋਂ ਬੂਟੇ ਚੱਕ ਰਹੇ ਸੀ ਤੇ ਮੀਂਹ ਆਇਆ ਤੇ ਹਨੇਰੀ ਆਈ ਨਾਲ।
ਹੂੰ ਹੂੰ
ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਦਰਖਤ ਕਦੋਂ ਆ- ਡਿੱਗਿਆ, ਕਦੋਂ ਨਾ ਡਿੱਗਿਆ।
ਹੂੰ
ਤੇ ਇੱਕੋ ਲਖਤ ਬੁੜੀਆਂ ਦੇ ਉੱਤੇ ਆ ਗਿਆ, ਸੱਤ ਅੱਠ ਬੁੜੀਆਂ ਆ ਗਈਆਂ ਹੇਠਾਂ ਤੇ ਤਿੰਨ ਦੇ ਥੋੜੀਆਂ ਸੱਟਾਂ ਲੱਗੀਆਂ ਨੇ, ਤਿੰਨ ਦੇ ਜ਼ਿਆਦਾ, ਚਾਰ ਦੇ ਥੋੜੀਆਂ ਵੀ ਉਹ ਬਚਤ ਰਹੇਗੀ, ਇੱਕ ਦੀ ਡੈਥ ਹੋ ਗਈ।
ਹੂੰ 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 ਕਿਹਦੀ ਡੈਥ ਹੋ ਗਈ? ਉਹ ਕਿੱਥੇ, ਕਿਹੜੇ ਪਿੰਡ ਦੇ ਸੀਗੇ ਉਹ?
ਹਾਂਜੀ, ਉਹ ਵੀ ਇੱਥੇ ਮੋਹਰਾਣੇ ਦੇ ਤੇ ਜੀ, ਅਸੀਂ ਸਾਰੇ
ਮਹਾਰਾਣੀ ਦੀ।
ਹੂੰ ਕੀ
ਮੋਹਰਾਣੇ ਦੇ ਹੀ ਹਾਂ ਜੀ।
ਕੀ ਨਾਮ ਹੈ ਉਹਨਾਂ ਦਾ ਜਿਹਨਾਂ ਦੀ ਡੈਥ?
ਉਹ ਗੁਰਮੇਲ ਕੌਰ ਹੈ ਜੀ, ਵਾਈਫ ਆਫ ਕੇਸਰ ਸਿੰਘ।
ਹੂੰ ਹੂੰ
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਹੋਊਗੀ ਪਚਵੰਜਾ ਛਪੰਜਾ ਸਾਲ ਦੇ। ਉਹਦੇ ਤਿੰਨ ਬੇਟੀਆਂ ਨੇ ਜੀ, ਵਿਆਹੀਆਂ ਹੋਈਆਂ ਨੇ, ਦੋ ਬੇਟੇ ਨੇ, ਕੁਆਰੇ ਨੇ, ਘਰ ਵਾਲਾ ਹੈ ਨਹੀਂ।
ਇੱਥੇ ਮੌਕੇ ਤੇ ਡੈਥ ਹੋ ਗਈ ਸੀ?
ਹਾਂਜੀ, ਨਹੀਂ ਜੀ, ਉਰੇ ਮੌਕੇ ਤੇ ਨਹੀਂ ਹੋਈ ਡੈਥ ਜੀ।
ਹਾਂਜੀ,
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਹਨਾਂ ਨੂੰ ਪਹਿਲਾਂ ਅਮਰਗੜ੍ਹ ਲੈ ਕੇ ਗਏ ਨੇ ਸਰਕਾਰੀ, ਉੱਥੋਂ ਸਿਵਲ ਹਸਪਤਾਲ ਚ ਪਟਿਆਲੇ ਦਾਖਲ ਕੀਤਾ, ਉੱਥੇ ਜਾ ਕੇ ਹੋਇਆ ਜੀ ਉਹਨਾਂ ਨੂੰ।
ਕੀ ਲੱਗਦਾ ਤੁਹਾਨੂੰ ਵੀ ਕਿਉਂ ਡਿੱਗ ਕਿਉਂ ਪਿਆ ਆ ਇੰਨਾ ਭਾਰਾ ਦਰਖਤ? ਕੀ ਕਰਨ ਲੱਗਦਾ ਤੁਹਾਨੂੰ?
ਇਹ ਤੂਫਾਨ ਹੀ ਆਇਆ ਇੱਕੋ ਲੱਖ ਵੀਰ ਜੀ, ਜਦੀ ਫਿਰ ਵੀ ਹਨੇਰੀ ਰੁਕੀ ਵੀ ਆ, ਇਹੋ
ਤੂਫਾਨ ਹੀ ਆਇਆ ਵੀਰੇ ਇੱਕ ਲਗਤ।
ਹੂੰ
ਜਿਹੀ ਗੱਲ ਨਹੀਂ। ਅਸੀਂ ਫਿਰ ਉਹਨਾਂ ਨੂੰ ਫ- ਫਟਾਫਟ ਕੱਢਿਆ ਵੀ। ਫਿਰ ਸਾਡਾ ਇੱਥੋਂ ਇੱਕ ਡਾਕਟਰ ਆ ਸਾਡਾ ਆਪਣਾ, ਉਹਨੂੰ ਵੀ ਸੱਦਿਆ, ਉਹਦੇ ਨਾਲ ਟੀਕੇ ਲਵਾਏ ਨੇ ਉਹਨਾਂ ਦੇ ਤੇ ਫਿਰ ਅਸੀਂ ਐਂਬੂਲੈਂਸ ਵੀ ਬੁਲਾਇਆ।
ਹੂੰ ਹੂੰ
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕਰੀਬ ਸਾਢੇ ਨੌ ਪੌਣੇ ਦਸ ਕੁ ਵਜੇ ਤੇ।
ਸਾਢੇ ਕੁ ਨੌ ਦੀ ਗੱਲ।
ਹਾਂਜੀ ਹਾਂ, ਇੰਨੇ ਕੁ ਦੀ ਗੱਲ ਆ ਵੀ।
ਹੂੰ ਤੁਹਾਡੇ ਵੀ ਸੱਟ ਕਿਸੇ ਲੱਗੀ ਆ, ਮਾੜੀ ਮੋਟੀ ਸੱਟ ਕਿਸੇ ਦੇ?
ਹਾਂਜੀ ਹਾਂ, ਇਹਨਾਂ ਦੇ ਲੱਗੇ,
ਮੇਰੇ ਲੱਗਿਆ ਜੀ।
ਹਾਂ, ਕਿਵੇਂ ਭਾਈ ਦੱਸੋ, ਤੁਸੀਂ ਦੱਸੋ ਕਿਵੇਂ ਹੋਇਆ ਇਹ ਜਿਹੜਾ ਡਿੱਗਿਆ ਕਿ-
ਇੱਕ ਇਹਦੇ ਲੱਗਿਆ, ਇੱਕ ਹੋਰ
ਡਿੱਗਦੇ ਦੇ ਪਤਾ ਲੱਗਿਆ ਵੀਰ ਜੀ ਸਾਨੂੰ ਤਾਂ, ਡਿੱਗਦੇ ਦੇ ਪਤਾ ਲੱਗਿਆ ਜੀ ਸਾਨੂੰ ਤਾਂ।
ਹੂੰ ਹੂੰ
ਅਸੀਂ ਜਾਣੀ ਅੱਗੇ ਤੇ ਜੀ ਥੋੜਾ ਜਿਹਾ ਜਿਹੜੇ ਪਿੱਛੇ ਸੀਗੀਆਂ ਉਹ
ਹੂੰ
ਬਸ ਜਿਹੜੇ ਲੰਘ ਗਏ ਲੰਘ ਗਏ, ਜਿਹੜੇ ਪਿੱਛੇ ਰਹਿ ਗਏ ਰਹਿ ਗਏ।
ਵਿੱਚ ਆ ਗਏ, ਜਿਹੜੇ ਲੰਘ ਲੰਘ ਗਈਆਂ ਜੀ।
ਨਹੀਂ, ਤੁਸੀਂ ਤੁਰੇ ਆ ਰਹੇ ਸੀ ਕਿ ਥੱਲੇ
ਐ ਹੋਇਆ ਜੀ।
ਹਾਂ, ਨਹੀਂ
ਖੜੇ ਸੀ?
ਤੁਰੇ ਆ ਭੱਜੇ ਆ
ਭੱਜੇ ਆ ਰਹੇ ਸੀ ਵੀ ਮੀਂਹ ਆ
ਅੱਛਾ, ਤੁਰੇ ਆ ਰਹੇ ਸੀ।
ਰਹੇ ਸੀ, ਫਿਰ ਮੀਂਹ ਜ਼ਿਆਦਾ ਆ ਗਿਆ
ਗਿਆ ਵੀ ਫਟਾਫਟ।
ਹੂੰ
ਤੇ ਹਨੇਰੀ।
ਆ ਵੀਰ ਜੀ ਵੀ ਇੱਥੇ ਹੀ ਬੈਠੇ ਸੀ, ਇਹ ਵੀ ਅੰਦਰ ਨੂੰ ਜਾ- ਕਹਿੰਦੇ ਵੀ ਕੁੜੀਓ ਉਰੇ ਆ ਜਾਓ ਵੀ ਛੇਤੀ, ਵੀ ਬਈ ਦਰਖਤਾਂ ਦਾ ਨਹੀਂ ਪਤਾ ਹੁੰਦਾ।
ਹੂੰ ਹੂੰ
ਤੇ ਫਿਰ ਅਸੀਂ ਤੇ ਫਟਾਫਟ ਵੀਰ ਜੀ ਨਾਲ ਲੱਗੇ ਨੇ ਸਾਡੇ ਨਾਜ਼ਰ, ਤੇ ਅਸੀਂ ਬੁੜੀਆਂ ਕੱਢੀਆਂ ਨੇ ਨਾਲ ਹੈਲਪ ਕਰਕੇ।
ਅਸੀਂ ਫਿਰ ਥੱਲੋਂ ਬੁੜੀਆਂ ਕੱਢੀਆਂ ਨੇ ਜੀ।
ਅਹ ਜਿਹੜੀ ਡੈਥ ਹੋਈ ਆ ਭਾਈ, ਉਹ ਕਿੰਨੇ ਕੁ ਜੀ ਨੇ ਘਰੇ, ਕਿੰਨੇ ਕੰਮ ਕਰ?
ਉਹਦੇ ਤਿੰਨ ਬੇਟੀਆਂ ਨੇ ਜੀ ਤੇ ਦੋ ਬੇਟੇ ਨੇ। ਬੇਟੀਆਂ ਵਿਆਹੀਆਂ ਹੋਈਆਂ ਨੇ, ਘਰ ਵਾਲਾ ਹੈ ਨਹੀਂ ਜੀ ਗੁਰਮੇਲ ਕੌਰ ਦਾ। ਤੇ ਘਰੋਂ ਤਾਂ ਗਰੀਬ ਆ, ਉਹ ਤਾਂ ਵਿਚਾਰੀ ਦਿਹਾੜਾ ਜੋਤਾ ਕਰਦੀ ਜੀ।
ਹੈ ਜੀ।
ਸਰਕਾਰ ਨੂੰ ਕੀ ਕਹੋਗੇ?
ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆ ਵੀ ਉਹਦੇ ਨੂੰ ਕੋਈ ਨਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ, ਉਹਦੇ ਬੱਚਿਆਂ ਨੂੰ ਕੁਛ ਤਾਂ ਹੋਵੇ। ਉਹਨਾਂ ਦੇ ਤਾਂ ਘਰ ਰੋਟੀ ਪਕਾਉਣ ਵਾਲਾ ਵੀ ਨਹੀਂ ਹੈਗਾ ਜੀ। ਅੱਜ ਤਾਂ ਹੁਣ ਬੱਚੇ ਛੋਟੇ ਨੇਗੇ, ਚੌਵੀ ਚੌਵੀ ਪੱਚੀ ਪੱਚੀ ਸਾਲਾਂ ਦੇ ਨੇ ਜੀ ਉਹਨਾਂ ਦੇ ਬੇਟੇ। ਬੇਟੀਆਂ ਵਿਆਹਤੀਆਂ ਨਿਆਣੀਆਂ ਜੀ ਉਹਨੇ, ਤੇ ਘਰ ਵਾਲਾ ਹੈ ਨਹੀਂ ਜੀ ਉਹਦੇ। ਤੇ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਸਰਕਾਰ ਉਹਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਵੇ, ਨਾ ਜਿਹੜੇ ਦੂਸਰੀਆਂ ਲੇਡੀਜ਼ ਜੇ ਸੱਟਾਂ ਲੱਗੀਆਂ ਨੇ ਉਹਨਾਂ ਦੀ ਵੀ ਕੋਈ ਉਹ ਸੁਣਵਾਈ ਹੋਵੇ।
ਲੱਗਦਾ ਕਿ ਸਰਕਾਰ ਬਾਕੀ ਮੁਲਾਜ਼ਮਾਂ, ਸਰਕਾਰੀ ਮੁਲਾਜ਼ਮਾਂ ਨੂੰ ਜਿਵੇਂ ਡੈਥ ਹੋਣ ਤੇ ਜਾਂ ਉਹ ਮੁਲਾਜ਼ਮ
ਹਾਂਜੀ ਹਾਂ, ਸਰਕਾਰੀ ਮੁਲਾਜ਼ਮਾਂ ਨੂੰ ਜਿਵੇਂ ਡੈਥ ਹੋਣ ਤੇ ਜਾਊ ਕਿਸੇ ਸੱਟ ਹੋਣ ਤੇ ਅਮ, ਜੋ ਵੀ ਮਿਲਦੀ ਆ ਅਹ ਤੇ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਤਾਂ ਗਰੀਬ ਹੀ ਆ ਜੀ। ਅਸੀਂ ਕਿਹੜਾ ਘਰੋਂ ਕੋਈ ਵੀ ਜੇ ਗਰੀਬੀ ਆ ਤਾਂ ਹੀ ਆਲਾ ਦਿਹਾੜੀ ਜੋਤਾ ਕਰਦਾ ਹੈਂ। ਸਰਕਾਰੀ ਨੂੰ ਤਾਂ ਹਰੇਕ ਦੇ ਦਿੰਦਾ ਜੀ, ਸਾਨੂੰ ਕੌਣ ਦਊਗਾ ਮੁਆਵਜ਼ਾ? ਤੇ ਸਰਕਾਰ ਨੂੰ ਇਹ ਚਾਹੀਦਾ ਵੀ ਨਰੇਗਾ ਵਾਲਿਆਂ ਨੂੰ ਵੀ ਮੁਆਵਜ਼ਾ ਮੁਆਵਜ਼ਾ ਮਿਲਣਾ ਚਾਹੀਦਾ। ਕੱਲ੍ਹ ਨੂੰ ਨਾ ਯਾਨੀ ਹੋਰ ਨਾਲ ਵੀ ਕਿਸੇ ਨਾਲ ਭਾਣਾ ਵਰਤ ਸਕਦਾ ਇਹ ਸੀ ਜੀ।
ਹੂੰ
ਨਰਸਰੀ ਦੇ ਵਿੱਚ ਅ, ਮਜ਼ਦੂਰ ਕੰਮ ਕਰਦੇ ਸੀਗੇ।
ਹੂੰ
ਅੱਜ ਸੋਲਾਂ ਮਜ਼ਦੂਰ ਸੀਗੇ।
ਨਹੀਂ, ਇਹ ਨਰਸਰੀ ਦੇ ਵਿੱਚ ਮਜ਼- ਨਰੇਗਾ ਮਜ਼ਦੂਰ ਕੰਮ ਕਰਦੇ ਸੀ?
ਹਾਂਜੀ ਹਾਂਜੀ ਸਾਰੇ ਜਿਹੜਾ ਨ- ਨਰਸਰੀ ਦਾ ਜਿਹੜਾ ਵਰਕ ਕੋਡ ਹੈ ਜਿਹੜਾ ਉਹ ਨਰੇਗਾ ਦਾ ਬਣਿਆ ਹੋਇਆ ਤੇ ਜੰਗਲਾਤ ਮਹਿਕਮੇ ਦਾ, ਉਹ ਨਰਸਰੀ 'ਚ ਮਜ਼ਦੂਰ ਕੰਮ ਕਰਦੇ ਸੀਗੇ ਤੇ ਸੋਲਾਂ ਬੰਦੇ ਅੱਜ ਹਾਜ਼ਰ ਸੀਗੇ।
ਜੀ। ਹੂੰ
ਤੇ ਉਹ ਜਦੋਂ ਸਵੇਰੇ ਬਾਰਿਸ਼ ਆਈ ਹੈ, ਬਾਰਿਸ਼ ਦੇ ਨਾਲ ਹਨੇਰੀ ਆਈ ਹੈ ਤੇ ਉਹ ਆ ਪਪੂਲਰ ਦਾ ਦਰਖਤ ਸੀਗਾ ਜੀ, ਇਹ ਗਿਰ ਗਿਆ ਤੇ ਤਿੰਨ ਜਿਹੜੀਆਂ ਮਜ਼ਦੂਰ ਔਰਤਾਂ ਸੀਗੀਆਂ ਉਹ ਇਹਦੀ ਲਪੇਟ 'ਚ ਆ ਗਈਆਂ ਤੇ ਉਹਨਾਂ ਨੂੰ ਤੁਰੰਤ ਆਪਣੇ ਜਿਹੜੇ ਜੰਗਲਾਤ ਮਹਿਕਮੇ ਦੇ ਉਰੇ ਦੂਸਰੇ ਮੁਲਾਜ਼ਮ ਸੀਗੇ ਜੀ, ਉਹਨਾਂ ਵੱਲੋਂ ਤੁਰੰਤ ਉਹਨਾਂ ਨੂੰ ਸਾਂਭਿਆ, ਦਰਖਤ ਥੱਲੋਂ ਕੱਢਿਆ ਤੇ ਮਲੇਰਕੋਟਲਾ ਹਸਪੀਟਲ 'ਚ ਲੈ ਕੇ ਗਏ ਤੇ ਉੱਥੋਂ ਉਹਨਾਂ ਨੂੰ ਟਰਾਂਸਫਰ ਕੀਤਾ ਪਟਿਆਲਾ। ਤੇ ਹੁਣ ਪਤਾ ਲੱਗਾ ਜੀ ਵੀ ਉਹਨਾਂ 'ਚੋਂ ਇੱਕ ਜਿਹੜੀ ਮਜ਼ਦੂਰ ਔਰਤ ਸੀਗੀ ਤੇ ਉਹਦੀ ਉਹ ਐਕਸਪਾਇਰ ਹੋ ਚੁੱਕੀ ਹੈ।
ਇਹ ਨਾਲ ਖੰਭਾ ਵੀ ਡਿੱਗਿਆ ਦੇਖਿਆ ਲੱਗਿਆ ਨਾ ਨਾ ਇਹ ਦਰਖਤ ਬਹੁਤ ਭਾਰਾ ਗਾ, ਹੋਰ ਵੀ ਛੋਟੇ ਦਰਖਤ ਵੀ ਨੇ। ਇਹ ਕੀ ਲੱਗਦਾ ਦਰਖਤ ਕਮਜ਼ੋਰ ਸੀ ਪਹਿਲਾਂ ਜਾਂ?
ਇਹ ਸਰ ਬਸ ਹੁਣ ਇਹਨੂੰ ਇੱਕ ਇਨਸੀਡੈਂਟ ਹੀ ਕਹਿ ਦਿੰਦੇ ਆ ਜੀ। ਇਹ ਤਾਂ ਜੰਗਲਾਤ ਮਹਿਕਮੇ ਦੇ ਦਰਖਤ ਨੇ ਸਰ ਜੀ, ਵੀ ਦਰਖਤ ਵੀ ਹਰਾ ਸੀਗਾ, ਕੋਈ ਸੁੱਕਿਆ ਹੋਇਆ ਵੀ ਨਹੀਂ ਕਹਿ ਸਕਦੇ ਜਿਹਨੂੰ ਸਰ, ਇੱਕ ਇਨਸੀਡੈਂਟ ਹੀ ਕਹਿ ਸਕਦੇ।
ਸੋ ਵਾਕਈ ਜੀ ਇੱਕ ਐਕਸੀਡੈਂਟ ਸੈਕਟਰੀ ਸਾਹਿਬ ਕਹਿੰਦੇ ਕਹਿ ਸਕਦੇ ਹਾਂ ਵੀ ਜਿਹੜਾ ਕਿ ਨੁਕਸਾਨ ਹੋਇਆ। ਸੋ ਜਿਹੜੇ ਇੱਥੇ ਵਨ ਰੇਂਜ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਕਿ ਕਾਰਨ ਕੀ ਹੋਇਆ।
ਹਾਂ ਹਾਂਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜਗਦੀਪ ਸਿੰਘ ਆ ਜੀ।
ਅਹ ਤੁਸੀਂ ਕਿਹੜੇ ਅਹੁਦੇ ਤੇ ਹੋ?
ਮੈਂ ਸਰਪੰਚ ਆ ਜੀ, ਮੌਜੂਦਾ ਸਰਪੰਚ ਮਹਾਰਾਣਾ।
ਅੱਛਾ ਜੀ, ਤੇ ਅੱਜ ਜਿਹੜਾ ਇਹ ਧਰਨਾ ਲਾਇਆ ਹੈਗਾ, ਇਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਬਸ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਗਰੀਬ ਪਰਿਵਾਰ ਆ ਜੀ।
ਅੱਛਾ,
ਤੇ ਬਸ ਮੁਲਾਜ਼ਮ ਆ ਰਹੇ ਨੇ ਜੀ, ਫੋਨ ਆ ਗਿਆ, ਮੈਡਮ ਦਾ ਵੀ ਫੋਨ ਆਇਆ, ਕਹਿੰਦੇ ਆ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ ਹਾਂ।
ਇੱਕ ਇਹ ਦੂਸਰੀ ਮੰਗ ਕਰ ਰਹੇ ਸੀਗੇ ਇਹ ਕਬਰਸਤਾਨ ਵਾਲੀ, ਉਹਦੇ ਸੰਬੰਧ 'ਚ ਕੀ ਕਹਿੰਦੇ ਤੁਸੀਂ? ਕਹਿੰਦੇ ਜੀ ਮਤਾ।
ਉਹਦੇ ਸੰਬੰਧ 'ਚ ਅਸੀਂ ਮਤਾ ਪਾ ਪੰਚਾਇਤ ਵੱਲੋਂ ਮਤਾ ਪਾਤਾ ਜੀ ਅਸੀਂ।
ਅੱਛਾ,
ਹਾਂਜੀ, ਇਹਨਾਂ ਦੀ ਜਿਹੜਾ ਜਗ੍ਹਾ ਆਪਣੀ ਨਿਕਲਦੀ ਹੈ ਜੀ ਉੱਥੇ ਪੰਚਾਇਤੀ ਜਗ੍ਹਾ, ਉੱਥੇ ਇਹਨਾਂ ਨੂੰ ਜਗ੍ਹਾ ਦੇ ਦਾਂਗੇ ਜੀ ਅਸੀਂ। ਹਾਂਜੀ।
ਠੀਕ ਹੈ।
ਹਾਂਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਆ ਇਹ ਆਪਾਂ ਅੱਜ ਇੱਥੇ ਧਰਨਾ ਲਾਇਆ ਹੋਇਆ, ਇਹ ਕਿਸ ਸੰਬੰਧ ਚ ਲਾਇਆ?
ਇਹ ਜੀ ਇਸ ਵਿੱਚ ਚਲਾਇਆ, ਕੱਲ ਸਾਡੇ ਇਸ ਪਿੰਡ ਦੀ ਇੱਕ ਜੋ ਲੇਡੀ ਆ, ਗੁਰਮੇਲ ਕੌਰ ਦਾ ਨਾਮ ਆ, ਵਾਈਫ ਆਫ ਕੇਸਰ ਸਿੰਘ ਆ। ਕੱਲ ਉਹ ਆਪਣੀ ਨਰਸਰੀ ਵਿੱਚ ਡਿਊਟੀ ਤੇ ਗਏ ਸੀਗੇ, ਔਨ ਡਿਊਟੀ ਉਹਨੇ ਡੈਥ ਹੋਈ ਹੈ ਇੱਕ ਦਰਖਤ ਗਿਰਨ ਦੇ ਕਾਰਨ, ਜਿਹਦੇ ਕਰਕੇ ਉਹਨਾਂ ਦੀ ਦੋ ਜਗ੍ਹਾ ਢੂਹੀ ਦੀ ਰੀੜ੍ਹ ਦੀ ਹੱਡੀ ਟੁੱਟੀ ਤੇ ਲੱਕ ਟੁੱਟਣ ਕਾਰਨ ਤੇ ਰਜਿੰਦਰਾ ਹਸਪੀਟਲ ਜਾ ਕੇ ਉਹਨਾਂ ਡੈਥ ਹੋ ਗਈ। ਤੇ ਉਸ ਤੋਂ ਬਾਅਦ ਸਾਡੀ ਅੱਜ ਮੰਗ ਸੀ ਕਿ ਜੋ ਔਨ ਡਿਊਟੀ ਡੈਥ ਹੋਈ ਆ, ਉਹ ਲੇਡੀ ਨੂੰ ਮ- ਮਿਲਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਆ, ਕਿਉਂਕਿ ਉਹਦੇ ਪਿੱਛੇ ਦੋ ਬੱਚੇ ਨੇ ਤੇ ਤਿੰਨ ਬੇਟੀਆਂ ਨੇ, ਕਿਉਂਕਿ ਸਿੰਗਲ ਮਦਰ ਸੀ ਜੋ ਕਮਾਉਣ ਵਾਲੀ ਸੀਗੀ। ਉਸ ਤੋਂ ਬਾਅਦ ਉਸ ਤੋਂ ਬਿਨਾਂ ਔਰ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਅੱਜ ਸਾਡਾ ਇੱਥੇ ਰੋਡ ਜਾਮ ਕਰਨ ਦਾ ਜਾਂ ਧਰਨਾ ਪ੍ਰਦਰਸ਼ਨ ਕਰਨ ਦਾ ਇਹ ਮੋਟਿਵ ਬਣਦਾ ਆ, ਸਾਨੂੰ ਪ੍ਰਸ਼ਾਸਨ ਆਏ ਔਰ ਆਸ਼ਵਾਸਨ ਦੇ ਲਿਖਤੀ ਰੂਪ ਸਾਨੂੰ ਦੇ ਕਿ ਅਸੀਂ ਉਸ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਵਾਂਗੇ ਤੇ ਜੋ ਉਹਨਾਂ ਦਾ ਬੇਟਾ ਆ ਉਹਨੂੰ ਇੱਕ ਸਰਕਾਰੀ ਜੌਬ ਦਿੱਤੀ ਜਾਵੇ।
ਇਹ ਦੇਖੋ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਕੱਲ ਬੜੀ ਮੰਦਭਾਗੀ ਘਟਨਾ ਹੋਈ ਹੈ। ਬਹੁਤ ਦੁਖਦਾਈ ਗੱਲ ਹੈ ਇਹ ਕਿ ਕਿਸੇ ਮਨਰੇਗਾ ਵਰਕਰ ਦੀ ਇੱਦਾਂ ਅਚਾਨਕ ਡੈਥ ਹੋ ਜਾਣੀ, ਪਰ ਇਹ ਕੁਦਰਤੀ ਤੌਰ ਤੇ ਵਾਪਰਿਆ ਇੱਕ ਭਾਣਾ ਗਾ, ਜਿਹਨੂੰ ਪਰਿਵਾਰ ਨੂੰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇੱਕ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਇਸ ਚੀਜ਼ ਨੂੰ ਸਹਿਣ ਕਰਨ ਦੀ ਸ਼ਕਤੀ ਦੇਵੇ। ਪਰਿਵਾਰ ਵੱਲੋਂ ਤੇ ਕੁਝ ਜਿਹੜੇ ਨਾਲ ਇੱਥੇ ਨੁਮਾਇੰਦੇ ਨੇ, ਉਹਨਾਂ ਦੀਆਂ ਕੁਝ ਮੰਗਾਂ ਸੀ, ਉਹਨਾਂ ਬਾਰੇ ਵੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ। ਠੀਕ ਹੈ ਜੀ, ਜੋ ਕਿ ਬੀਡੀਪੀਓ ਦਫ਼ਤਰ ਦੇ ਵੱਲੋਂ ਹੈ ਕੁਝ ਮੁਆਵਜ਼ਾ ਦਿੱਤਾ ਜਾਣਾ ਹੈ, ਉਹ ਵੀ ਮਿਲ ਜੇਗਾ ਤੇ ਐਸਡੀਆਰਐਫ ਵੱਲੋਂ ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਵੀ ਫਾਈਲ ਬਣਾ ਕੇ ਅਸੀਂ ਉੱਪਰ ਭੇਜ ਦਿਆਂਗੇ। ਤੇ ਬਾਕੀ ਜਿਹੜੇ ਇਹਨਾਂ ਦੇ ਕੁਝ ਛੋਟੀਆਂ ਛੋਟੀਆਂ ਹੋਰ ਕੁਝ ਮੰਗਾਂ ਨੇ, ਉਹਨਾਂ ਮੰਗਾਂ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਮਾਨਯੋਗ ਡਿਪਟੀ ਕਮਿਸ਼ਨਰ ਮਲੇਰਕੋਟਲਾ ਜੀ ਨਾਲ ਇਹਨਾਂ ਦੀ ਮੀਟਿੰਗ ਹੈ ਜਿਹੜੀ, ਪੰਜ ਬੰਦੇ ਆ ਜਾਣਗੇ, ਉਹ ਮੀਟਿੰਗ ਫਿਕਸ ਕਰਵਾ ਦਿੱਤੀ ਹੈ ਜੀ।
ਨੌਕਰੀ ਦੀ ਪਰਿਵਾਰ ਮੰਗ ਕਰ ਰਿਹਾ ਸੀ ਵੀ ਆਰਜ਼ੀ ਤੌਰ ਤੇ ਦਿੱਤੀ ਜਾ ਰਹੀ ਕੀ?
ਹਾਂਜੀ ਹਾਂਜੀ ਉਹੀ ਮੈਟਰ ਹੈ ਜੀ। ਕੰਟਰੈਕਟ ਬੇਸਿਸ ਤੇ ਨੌਕਰੀ ਦੇਣ ਦੀਆਂ ਜਿਹੜੀਆਂ ਪਾਵਰਾਂ ਨੇ, ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਉਹਨਾਂ ਨੇ ਯੈਸ ਕਰਤੀ ਹੈ ਵੀ ਜਦੋਂ ਇਹ ਫਾਈਲ ਲਗਾਉਣਗੇ ਵੀ ਆਹ ਬੰਦਾ ਸਾਡਾ ਇੱਕ, ਇਸ ਬੰਦੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਜਿਹੜੇ ਮਾਤਾ ਜੀ ਦੀ ਡੈਥ ਹੋਈ ਹੈ ਉਹਦੇ ਪੰਜ ਬੱਚੇ ਨੇ, ਬਾਕੀ ਚਾਰ ਬੱਚੇ ਉਹ ਇੱਕ ਬੱਚੇ ਦੇ ਹੱਕ ਦੇ ਵਿੱਚ ਲਿਖ ਕੇ ਐਫੀਡੇਵਿਟ ਦੇ ਦੇਣਗੇ ਵੀ ਇਸ ਬੱਚੇ ਨੂੰ ਨੌਕਰੀ ਦੇ ਦਿੱਤੀ ਜਾਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਆਓ ਕੇਸ ਨੂੰ ਵਿਚਾਰ ਕੇ ਉਹਨੂੰ ਨੌਕਰੀ ਦੇ ਦਿੱਤੀ ਜਾਵੇਗੀ ਜੀ ਕੰਟਰੈਕਟ ਬੇਸਿਸ
ਜਿਹੜੇ ਜ਼ਖਮੀ ਨੇ ਜੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਈ
ਇੱਕ ਸਰ
ਉਹ ਉਸੇ ਚੀਜ਼ ਵਾਸਤੇ ਤਾਂ ਸਾਢੇ ਨੌ ਵਜੇ ਜਿਸੇ ਮੀਟਿੰਗ ਰੱਖੀ ਹੈ ਜੀ ਡੀਸੀ ਆਫਿਸ ਦੇ ਵਿੱਚ।
ਇੱਕ ਸਰ, ਜਿਹੜੇ ਉਰੇ ਇਹਨਾਂ ਨੂੰ ਦਫਨਾਉਣ ਵਾਸਤੇ ਕੋਈ ਜਗ੍ਹਾ ਜੁਗਾ ਵੀ ਉਹ?
ਉਹ ਪੰਚਾਇਤ ਵੱਲੋਂ ਜੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ, ਸਰਪੰਚ ਸਾਹਿਬ ਵੀ ਇੱਥੇ ਹੀ ਨੇ, ਉਹ ਕੋਈ ਮਤਾ ਅ, ਪੰਚਾਇਤ ਵੱਲੋਂ ਪਾ ਦਿੱਤਾ ਗਿਆ ਜੀ, ਉਹਦੀ ਸਵੇਰੇ ਅਸੀਂ ਨਿਸ਼ਾਨਦੇਹੀ ਮੈਂ ਪਟਵਾਰੀ ਸਾਹਿਬ ਨੂੰ ਕਹਿਤਾ ਬਰਿੰਦਰ ਜੀ।
ਕਿੰਨੀ ਜਗ੍ਹਾ ਸਰ ਉਹ?
ਉਹ ਜਗ੍ਹਾ ਮੈਨੂੰ ਆਈਡੀਆ ਨਹੀਂ ਹੈਗਾ ਜੀ, ਦੋ ਵਿੱਘੇ ਚਾਰ ਵਿਸਵੇ ਜਗ੍ਹਾ ਜੀ ਉਹ ਜਿਵੇਂ ਦੱਸ ਰਹੇ ਨੇ, ਉਹ ਸਵੇਰੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ।